ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਸਰਦੀਆਂ ਦੀਆਂ ਸਬਜ਼ੀਆਂ ਦੀ। ਮੈਂ ਤੁਹਾਨੂੰ ਸਬਜ਼ੀਆਂ ਦਿਖਾਉਣੀ ਜਿਹੜੀਆਂ ਜਿਹੜੀਆਂ ਮੈਂ ਲਾਈਆਂ। ਆਹ ਦੇਖੋ ਜੀ, ਮੂਲੀਆਂ ਵਾਲੀ ਕਿਆਰੀ ਹੈ ਇਹ ਸਾਡੀ। ਮੂਲੀਆਂ ਕਿੰਨੀਆਂ ਸੋਹਣੀਆਂ ਉਸਰੀਆਂ ਹੈ ਨਾ। ਸੋ ਨੇੜਿਓਂ ਕਰਕੇ ਮੈਂ ਪੱਤਾ ਵਿਖਾਉਣੀ ਹੈ। ਗਰੋਥ ਬੜੀ ਸੋਹਣੀ ਹੋਈ ਹੈ ਤੇ ਲੱਗਦਾ ਵੀ ਮੂਲੀ ਨੂੰ ਸੋਹਣਾ ਫਲ ਪਊਗਾ। ਪਿਛਲੀ ਵਾਰੀ ਵੀ ਮੂਲੀਆਂ ਬਹੁਤ ਹੋਈਆਂ ਸੀ। ਤੇ ਇਹ ਹੈ ਜੀ ਨਾਲ ਹੁਣ ਗਾਜਰਾਂ। ਗਾਜਰਾਂ ਬੜੇ ਲੇਟ ਪੱਤਾ ਨਿਕਲਿਆ। ਮੈਨੂੰ ਤਾਂ ਐਂ ਡਰ ਸੀ ਵੀ ਗਾਜਰਾਂ ਐਤਕੀ ਲੱਗਦੀਆਂ ਨਹੀਂ, ਪਰ ਨਹੀਂ, ਰੱਬ ਨੇ ਕਿਰਪਾ ਕੀਤੀ, ਗਾਜਰਾਂ ਨੇ ਪੱਤੇ ਕੱਢ ਹੀ ਲਏ, ਹੈ ਨਾ। ਬੜੀ ਖੁਸ਼ੀ ਜਿਹੀ ਹੋਈ ਵੇਖ ਕੇ, ਮੈਂ ਕਿਹਾ ਸ਼ੁਕਰ ਹੈ ਚਲੋ ਗਾਜਰਾਂ ਵੀ ਲੱਗ ਗਈਆਂ। ਤੇ ਇਹ ਤੁਸੀਂ ਦੇਖੋ ਪਾਲਕ, ਪਾਲਕ ਵੀ ਬੜੀ ਸੋਹਣੀ ਨਿਕਲੀ ਹੈ। ਸਰਦੀਆਂ ਦੇ ਵਿੱਚ ਤਾਂ ਪਤਾ ਕੀ ਹੈ, ਸਬਜ਼ੀ ਘਰੇ ਕੋਈ ਨਾ ਕੋਈ ਹੋਣੀ ਚਾਹੀਦੀ ਹੈ। ਕਿਸੇ ਵੇਲੇ ਦਿਨ ਛੋਟੇ ਆ, ਨਹੀਂ ਲੈਣ ਜਾਇਆ ਜਾਂਦਾ, ਘਰੇ ਵੇਲਾ ਆਪਣਾ ਸਰ ਜਾਂਦਾ। ਤੇ ਵੈਸੇ ਵੀ ਸਬਜ਼ੀ ਹਰੀ ਖਾਣ ਦਾ ਜਿਹੜਾ ਨਜ਼ਾਰਾ ਹੈ ਉਹ ਸਰਦੀ 'ਚ ਹੀ ਆਉਂਦਾ। ਗਰਮੀ 'ਚ ਤਾਂ ਕੱਦੂ ਭਿੰਡੀਆਂ ਖਹਿੜਾ ਨਹੀਂ ਛੱਡਦੇ ਆਪਣਾ। ਸਰਦੀ 'ਚ ਆਪਾਂ ਰੱਜ ਕੇ ਖਾਂਦੇ ਸਬਜ਼ੀ ਭਾਜੀ। ਸੋ ਆਹ ਆ ਗਈ ਜੀ ਮੇਥੀ, ਮੇਥੀ ਵੀ ਸੋਹਣੀ ਉਸਰੀ ਹੈ। ਤੁਸੀਂ ਐਂ ਕਰੋ ਨਾ, ਜੇ ਕੱਚੀ ਥਾਂ ਨਹੀਂ ਹੁੰਦੀ, ਮੈਂ ਤੁਹਾਨੂੰ ਦਿਖਾਉਂਦਿਆਂ ਦਿਖਾਉਂਦਿਆਂ ਇੱਕ ਸੁਜੈਸ਼ਨ ਦਿੰਨੀ ਹੈ। ਆਪਣੇ ਘਰੇ ਘਿਓ ਵਾਲੀਆਂ ਪੀਪੀਆਂ ਹੁੰਦੀਆਂ, ਹੋਰ ਕਿੰਨੇ ਆਪਣੇ ਕੋਲ ਡੱਬੇ ਹੁੰਦੇ ਆ ਪਲਾਸਟਿਕ ਦੇ, ਤੁਸੀਂ ਕੱਟ ਕੱਟ ਕੇ ਡੱਬੇ ਤੇ ਪਾਈ ਵਿੱਚ ਮਿੱਟੀ ਤੇ ਲਾ ਲਿਆ ਕਰੋ ਤੁਸੀਂ ਬੀ ਵਿੱਚ। ਥੋੜ੍ਹੀ ਜਿਹੀ ਹਿੰਮਤ ਵੇਖੋ ਕਰਨੀ ਪੈਂਦੀ ਹੈ, ਹੈ ਨਾ। ਸੋ ਲੋਕਾਂ ਨੇ ਛੱਤਾਂ ਦੇ ਉੱਤੇ ਗਮਲੇ ਰੱਖੇ ਹੋਏ ਜਾਂ ਪਲਾਸਟਿਕ ਦੇ ਡੱਬੇ ਰੱਖੇ ਹੋਏ ਆ। ਇੱਕ ਤੁਹਾਨੂੰ ਮੈਂ ਹੁਣ ਹੋਰ ਸਲਾਹ ਵੀ ਦਿੰਨੀ ਆ। ਆਹ ਦੇਖੋ ਤੁਸੀਂ, ਧਨੀਆ ਦਿਖਾਉਂਗੀ ਇਹ ਤੋਂ ਬਾਅਦ ਤੁਹਾਨੂੰ ਮੈਂ। ਇਹ ਦੇਖ ਲਈ ਤੁਸੀਂ ਮੇਥੀ। ਇਹਨਾਂ ਸਬਜ਼ੀਆਂ ਨੂੰ ਚਾਹੇ ਤੁਸੀਂ ਪਰੌਠਿਆਂ 'ਚ ਪਾ ਲਓ, ਚਾਹੇ ਇਹਨਾਂ ਦੀ ਭੁਰਜੀ ਬਣਾ ਲਓ, ਚਲੋ ਸਾਗ ਸੂਗ 'ਚ ਤਾਂ ਪੈ ਹੀ ਜਾਂਦੀਆਂ। ਆਹ ਹੁਣ ਧਨੀਆ, ਧਨੀਏ ਨੇ ਮੈਨੂੰ ਬਹੁਤ ਨਿਰਾਸ਼ ਕੀਤਾ। ਧਨੀਆ ਤਾਂ ਭਾਈ ਇੰਨਾ ਲੇਟ ਨਿਕਲਿਆ ਨਾ, ਮੈਨੂੰ ਤਾਂ ਐਂ ਲੱਗਣ ਲੱਗ ਗਿਆ ਸੀ ਵੀ ਧਨੀਆ ਹੁੰਦਾ ਹੀ ਨਹੀਂ। ਪਰ ਮੈਨੂੰ ਫਿਰ ਕਿਸੇ ਨੇ ਦੱਸਿਆ, ਕਹਿੰਦੇ ਨਹੀਂ ਘਬਰਾ ਨਾ, ਧਨੀਆ ਥੋੜ੍ਹਾ ਜਿਹਾ ਸਲੋ ਹੀ ਮਤਲਬ ਕਿ ਇਹ ਉੱਗਦਾ, ਪਰ ਸ਼ੁਕਰ ਹੈ, thank God ਉੱਗ ਪਿਆ। ਨਹੀਂ ਨਾ, ਜਿਹੜਾ ਬੰਦਾ ਇਹ ਲਾਉਂਦਾ ਸਬਜ਼ੀ ਭਾਜੀ ਜੀ, ਮੇਰੇ ਹਸਬੈਂਡ ਲਾਉਂਦੇ ਆ ਅਕਸਰ, ਮੈਂ ਨਾਲ ਹੈਲਪ ਕਰਾ ਦਿੰਦੀ ਹਾਂ, ਤੇ ਨਿਰਾਸ਼ਤਾ ਜਿਹੀ ਹੋ ਜਾਂਦੀ ਹੈ ਫਿਰ, ਹੈ ਨਾ। ਸੋ ਇਹਦੇ 'ਚ ਵੀ ਕਿਆਰੀ ਤਾਂ ਸਾਰੀ ਧਨੀਏ ਦੀ ਸੀ, ਕਈ ਵਾਰ ਬੀ ਰਲ ਜਾਂਦਾ, ਇੱਕ ਪਾਸੇ ਮੇਥੀ ਹੋ ਗਈ, ਹੈ ਨਾ, ਉੱਗਿਆ ਹੀ ਪਤਾ ਲੱਗਦਾ। ਸੋ ਮੈਂ ਜਿਵੇਂ ਤੁਹਾਨੂੰ ਆਪਾਂ ਗੱਲ ਕਰ ਰਹੇ ਸੀ ਵੀ ਜੇ ਨਾ ਹੋਵੇ ਕੱਚੀ ਥਾਂ ਤੇ ਜਿਹੜੀਆਂ ਇਹ ਡੱਬੇ ਡੁੱਬੇ ਤੇ ਆਉਂਦੀਆਂ ਪਲਾਸਟਿਕ ਦੀਆਂ ਪੀਪੀਆਂ ਜਿਹੀਆਂ, ਇਹਨਾਂ ਨੂੰ ਕੱਟ ਕੇ ਲਾ ਲਿਆ। ਤੇ ਨਹੀਂ ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਕੋਰੀਅਰ ਵਾਲੇ ਲਿਫਾਫੇ ਜਿਹਦੇ 'ਚ ਬੱਚੇ ਆਪਣੇ ਕੋਰੀਅਰ ਮੰਗਾਉਂਦੇ ਹੀ ਰਹਿੰਦੇ ਆ, ਇਹ ਲਿਫਾਫੇ ਬੜੇ ਮਜ਼ਬੂਤ ਹੁੰਦੇ ਆ। ਹਰੇ ਜਿਹੇ ਲਿਫਾਫੇ ਦੇਖੋ, ਲੋਕ ਉਹਨਾਂ 'ਚ ਵੀ ਸਬਜ਼ੀ ਭਾਜੀ ਲਾਉਂਦੇ ਆ ਲਿਆ ਕੇ, ਉਹ ਮੁੱਲ 20-25 ਰੁਪਈਆਂ ਦਾ ਆਉਂਦਾ, ਪਰ ਨਹੀਂ, ਉਹਦੇ ਨਾਲੋਂ ਕੋਰੀਅਰ ਵਾਲੇ ਮੱਚ ਬੈਟਰ ਹੁੰਦੇ ਆ। ਆਹ ਚੁਕੰਦਰ ਦੇਖ ਲਓ, ਚੁਕੰਦਰ ਵੀ ਮੈਂ ਸਾਈਡਾਂ ਜਿਹੀਆਂ ਤੇ ਲਾਏ ਆ, ਹੈ ਨਾ। ਸੋ ਕੋਰੀਅਰ ਵਾਲੇ ਲਿਫਾਫੇ ਵੀ ਬੜੇ ਮਜ਼ਬੂਤ ਹੁੰਦੇ ਆ, ਸੋ ਸਬਜ਼ੀ ਭਾਜੀ ਲਾਇਆ ਕਰੋ। So thanks for watching, thank you so much.